ਤੇ ਆਪਾਂ ਤੋਂ ਕਾਰ ਸਾਨੂੰ ਪਾ ਦੋ। ਤੁਹਾਨੂੰ ਵਧਾਈਆਂ ਜੀ, ਤੁਹਾਨੂੰ ਵਧਾਈਆਂ। ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਭਾਜੀ, ਹੋਰ ਠੀਕ ਠਾਕ ਜੀ? ਆਓ ਜੀ, ਸਤਿ ਸ਼੍ਰੀ ਅਕਾਲ ਫੌਜੀ ਸਾਹਿਬ।
ਪੀਏ ਦਿਲਬਾਗ ਸਿੰਘ ਜੀ, ਚੇਅਰਮੈਨ ਸਾਹਿਬ ਜੀ ਵੀ ਪਹੁੰਚ ਚੁੱਕੇ ਆ ਜੀ।
ਆਓ ਲਿਆਓ, ਆ ਜਾ ਸਰਪੰਚਾ।
ਸਤਿ ਸ਼੍ਰੀ ਅਕਾਲ ਸਰ ਜੀ। ਦੇਖੋ ਜੀ, ਮੰਤਰੀ ਸਾਹਿਬ ਹਰ ਇੱਕ ਦੇ ਨਾਲ ਮਿਲਦੇ ਹੋਏ ਜੀ।
ਦਰਜੀ ਵਾਲੀ ਕਮੇਟੀ ਸਾਰੀ ਮੇਰੇ ਭਰਾ ਸਾਡੇ।
ਦੇਖੇ ਮੜੇ ਦੇਖੇ ਸਾਹਿਬ ਜੀ।
ਉਹ ਕੋਈ ਨਹੀਂ, ਕਾਰ ਨੂੰ ਪਾ
ਅੱਛਾ ਜੀ, ਪਹਿਲੋਂ ਤੇ ਬੇਨਤੀ ਆਪ ਜੀ ਨੂੰ, ਪਿਛਲੇ ਸਮੇਂ ਦੇ ਵਿੱਚ ਵੀ ਖੇਤੀਬਾੜੀ ਮਹਿਕਮੇ ਨੂੰ ਅਸੀਂ ਗੁਜ਼ਾਰਿਸ਼ ਕੀਤੀ, ਡਾਈ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਲੁੱਟ ਹੋਇਆ, ਜਿਹੜੀ ਚੀਜ਼ ਦੀ ਸਾਨੂੰ ਲੋੜ ਨਹੀਂ ਡਾਈ ਨਾਲ ਉਹ ਦਿੱਤੀ ਗਈ ਹੈ। ਅੱਜ ਅਸੀਂ ਆਸ ਰੱਖ ਕੇ ਆਏ, ਹੁਣ ਡਾਈ ਅੱਜ ਤੇਰਾਂ ਸੌ ਚਾਲੀ ਜਿੰਨੀ ਮਰਜ਼ੀ ਲੈ ਲਓ। ਅੱਜ ਯੂਰੀਏ ਦੇ ਉੱਤੇ ਦਾਤਾ ਰੱਖਿਆ, ਕੁਝ ਸੱਜਣਾ ਦਾਨੀ ਸੱਜਣਾ ਨੇ ਇਧਰਲੇ ਪਾਸੇ ਬੈਲਟ ਦੇ ਵਿੱਚ ਕੋਈ ਯੂਰੀਆ ਦਾਨ ਕਰਨੀ ਹੈ, ਤੇ ਉਹ ਅਸੀਂ ਬੇਨਤੀ ਹੈ, ਸਾਡੀ ਰਿਕੁਐਸਟ ਆ ਵੀ ਉਹਨਾਂ ਨੂੰ ਯੂਰੀਆ ਦਾ ਮਤਲਬ ਯੂਰੀਆ ਬਿਲਕੁਲ ਕੰਟਰੋਲ ਰੇਟ ਤੇ ਦਿੱਤੀ ਜਾਵੇ।
ਹੂੰ ਦਵਾ ਦਿੰਨੇ ਆ। ਮੈਂ ਕਹਿ ਦਿੰਦਾ ਆਪਣਾ ਜਿਹੜੇ ਮੇਨ ਆ ਆਪਣੇ ਡਿਸਟ੍ਰੀਬਿਊਟਰ, ਉਹਨਾਂ ਸਾਰਿਆਂ ਨੂੰ ਕਹਿ ਦਿੰਦਾ।
ਲੈ ਆਓ ਹਾਂਜੀ, ਆਓ ਇੱਥੇ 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 ਇੱਧਰ ਆਓ,
ਆਓ ਗਾੜੀ ਆ ਜਾਓ, ਆ ਜਾਓ ਸਾਹਿਬ ਸਿੰਘ, ਇੱਧਰ ਆਓ।
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਨੂੰ ਜੀ।
ਮੇਨ ਤੇ ਇਹੋ ਕਹਿਣਾ ਵੀ ਨਾਲ ਪ੍ਰੋਡਕਟ ਨਾ ਦੇਣ ਕੋਈ।
ਕੋਈ ਨਾ ਖਾਦ ਦਾ ਮਤਲਬ ਖਾਦ ਉਹਨਾਂ
ਆਹੋ, ਉਸ ਤਰ੍ਹਾਂ ਦੇ ਕੰਟਰੋਲ ਰੇਟ ਤੇ ਮਿਲਦੀ ਆ, ਉਹ ਪ੍ਰੋਡਕਟ ਜੋ ਕਰਦੇ ਆ ਉਹਦੇ 'ਚ ਠੱਗੀ ਵੱਜਦੀ ਆ।
ਬਿਲਕੁਲ।
ਹਾਂਜੀ, ਆਹੋ ਕਹਿ
ਅੱਜ ਜਿਸ ਤਰ੍ਹਾਂ
ਇਹ ਇਹਨਾਂ ਨੇ ਲੈਣ ਜਾਣਾ ਨਾ ਹੁਣ ਉੱਥੋਂ,
ਦਿੰਦੇ ਜੀ। ਹੂੰ
ਗੱਡੀ ਇੱਕ ਖਾਦ ਦੀ ਜਿਸ ਤਰ੍ਹਾਂ
ਇਹਨਾਂ ਨੇ ਵੰਡਣੀ ਜਾ ਕੇ ਉੱਥੇ, ਤੇ ਇਹ ਤੁਹਾਨੂੰ ਤਾਂ ਹੋਏਗਾ ਜੇ ਚੀਫ ਨੂੰ ਹੁਣ ਫੋਨ ਕੀਤਾ ਜਾਵੇ ਵੀ ਉਹਨੂੰ ਕਹੋ ਵੀ
ਹਾਂਜੀ, ਮੈਂ ਹੁਣੇ ਕਹਿ ਦੇਣਾ ਚੀਫ ਨੂੰ।
ਉਹਨਾਂ ਦਾ ਮੰਗ ਪੱਤਰ ਲੈਂਦਾ ਜਾਵੇ, ਅਫਸਰ ਸਾਹਿਬ ਹੈਗੇ ਨਾਲ, ਉਹਨਾਂ ਦੇ ਰਾਹੀਂ ਦੇਈਏ ਚੀਫ ਸਾਹਿਬ ਨੂੰ,
ਨਹੀਂ, ਚੀਫ ਹੈਗਾ? ਕਦੋਂ ਆਉਣਾ?
ਉਹਨਾਂ ਨੂੰ ਦੇਈਏ, ਉਹਨਾਂ ਮੰਗ ਪੱਤਰ ਦੇ ਦਈਏ।
ਚੱਲ ਬੁਲਾ ਲਾ ਫਿਰ ਉਹਨਾਂ ਨੂੰ, ਬੁਲਾ ਲਾ ਉਹਨਾਂ ਨੂੰ।
ਤੇ ਵੇਖੋ ਜੀ, ਅਸੀਂ ਨਹੀਂ ਆਂਦੇ ਖਾਦ ਮਹਿੰਗੀ ਆ, ਪਰ ਨਾਲ ਦੇਣ ਨਾ ਕਾਫੀ ਲੋਕ ਅੱਗੇ ਮਾਰਿਆ ਤੇ ਮਾਰੇ।
ਹੂੰ ਮੈਂ ਬਿਲਕੁਲ।
ਜਿਹੜੀ ਮੱਝ ਆ ਨਾ ਝੋਨਾ, ਇਹ ਵੀ ਤੁਹਾਨੂੰ ਪਤਾ ਵੀਹ ਬਾਈ ਬੋਰੀਆਂ ਘਟੀਆਂ।
ਹੂੰ ਨਹੀਂ, ਉਹ ਸਾਰਿਆਂ ਦਾ ਹੀ ਘਾਟ ਐਰਕਾਂ ਬਹੁਤ ਜ਼ਿਆਦਾ ਕੰਮ ਖਰਾਬ ਹੋਇਆ।
ਹਾਂਜੀ, ਇਹ ਘਾਟ ਆ ਤੇ ਸਾਡੀ ਬੇਨਤੀ ਇਹ ਚੀਜ਼ ਨੂੰ ਬੇਨਤੀ ਪ੍ਰਵਾਨ ਕੀਤੀ ਜਾਵੇ ਵੀ ਜਿਹੜੀ ਯੂਰੀਆ ਵਾ ਅੱਜ ਡਾਈ ਤੇਰਾਂ ਸੌ ਚਾਲੀ ਜਿੰਨੀ ਮਰਜ਼ੀ ਲੈ ਲਓ।
ਹੂੰ ਮੈਨੂੰ ਮੇਰੇ ਤੀਹ ਪਰਸੈਂਟ ਘੱਟ ਨਿਕਲਿਆ ਝੋਨਾ, ਜਿਹੜਾ ਝਾੜ ਘਟ ਗਿਆ, ਤੀਹ ਪਰਸੈਂਟ ਘਟ ਗਿਆ।
ਹਾਂਜੀ ਹਾਂਜੀ, ਥੋੜਾ ਜਿਹਾ।
ਸੱਠ ਕੁ ਤੋੜੇ ਮਹਾਂ ਜਾਂਦੇ ਰਹੇ, ਸੱਠੋਂ ਘੱਟਦੇ ਰਹੇ ਇੱਥੇ।
ਹੂੰ ਨਹੀਂ, ਉਹ ਜਿਹੜੀਆਂ ਪੈਲੀਆਂ ਭਾਰੀਆਂ ਸੀ, ਛੱਬੀ ਸਤਾਈ ਕੁਇੰਟਲ ਕੱਢਿਆ ਨਾ, ਮਹਾ ਉਹ ਕੱਢਦੀਆਂ ਅਠੱਤੀ ਅਠੱਤੀ ਕੁਇੰਟਲ, ਸੈਂਤੀ ਸੈਂਤੀ ਕੁਇੰਟਲ।
ਹਾਂ, ਹਾਂਜੀ ਹਾਂਜੀ।
ਉਹ ਬਸ ਇੱਥੇ ਛੱਬੀ ਸਤਾਈ ਕੁਇੰਟਲ ਨਿਕਲਿਆ ਇਹਨਾਂ ਆ।
ਸਾਡੇ ਮਹਾਂ ਪੰਜੀ ਨਿਕਲੇ, ਪੰਜੀ ਨਿਕਲੇ ਯਾਰ, ਕਿਤੇ ਪੰਜੀ ਤਾਂ ਵਧੀਆ ਨਿਕਲੇ।
ਤੇ ਤੁਹਾਡਾ ਪੈਂਤੀ ਤੋਂ ਟੱਪਦਾ ਹੋਣਾ।
ਹਾਂ, ਅੱਗੇ ਨਿਕਲਦਾ।
ਤੇ ਇਹ ਬੇਨਤੀ ਇੰਨੀ ਕਿ ਵੀ ਇਹ ਪੰਜਾਬ ਵੱਲੋਂ ਅਸੀਂ ਤੁਹਾਨੂੰ ਦਿੱਤਾ ਜੀ, ਪੂਰੇ ਪੰਜਾਬ ਦੇ ਵਿੱਚ ਹੀ ਮਾੜਾ ਜਿਹਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤੇ ਇੱਕ ਆ ਵੀ ਜਿਸ ਤਰ੍ਹਾਂ ਇਸ ਟਾਈਮ ਸਭਰਾਵਾਂ ਦੇ ਵਿੱਚ ਉਸ ਟਾਈਮ ਬੰਬਾਰੀ ਹੁੰਦੀ, ਉਹ ਤੁੜ ਸਾਹਿਬ ਨੇ ਡੱਕੀ ਸੀ, ਅੱਜ ਵੀ ਲੋਕ ਤੁੜਦੇ ਸੋਲੇ ਤੇ ਆਉਂਦੇ ਆ।
ਨਹੀਂ, ਇਹ ਸਾਰੇ ਚੀ ਚੀਫ ਜਿੰਨੇ। ਹੂੰ ਹੂੰ
ਤੇ ਬੇਨਤੀ ਆਏ ਵੀ ਕਰਾ ਕੰਨ ਖਿੱਚ ਦਈਏ ਸਾਰਿਆਂ ਦੇ।
ਡੱਕ ਦਾਂਗੇ, ਖਿੱਚ ਦਾਂਗੇ ਜੀ, ਖਿੱਚ।
ਤੇ ਜਿਹੜੀ ਯੂਰੀਆ ਵਾ, ਇਹਨੂੰ ਬਿਲਕੁਲ ਜਿਹੜਾ ਰੇਟ ਆ ਕੰਟਰੋਲ ਤੇ ਨਾਲ ਨਾ ਕੋਈ ਦਿੱਤਾ ਜਾਵੇ।
ਠੀਕ ਹੈ ਜੀ, ਠੀਕ। ਆਪਾਂ ਉਹਨਾਂ ਚਿਰ ਲਵਾ ਲਈਏ ਅੰਦਰ ਅੱਜ।
ਕੋਈ ਕਰੋ ਜੀ। ਹਾਂਜੀ, ਕਰੋ ਜੀ, ਧੰਨਵਾਦ ਆ ਤੁਹਾਡਾ ਜੀ।
ਆਹੋ, ਅਸੀਂ ਆਹੋ, ਤੇ ਤੁਸੀਂ ਬੈਠੋ ਬਾਅਦ ਜੋ- ਜਦੋਂ ਚੀਫ ਆਉਂਦਾ ਤੇ ਨਾਲ ਭੁਪਿੰਦਰ ਸਿੰਘ ਤੇ ਆਪਾਂ ਇਕੱਠੇ ਹੀ ਕਹਿ ਦਿੰਦੇ ਆ।
ਅੱਜ ਭੁਪਿੰਦਰ ਸਿੰਘ ਨੂੰ ਮਿਲ ਲਈਏ। ਠੀਕ ਹੈ ਜੀ।
ਮੈਂ
ਇੱਥੇ ਬਾਈ ਜੀ ਫਿਰ ਆ ਜਾਓ, ਅੰਦਰ ਹੀ ਆ ਜਾਓ, ਅੰਦਰ ਹੀ ਆ ਜਾਓ।
ਆ ਬਈ ਆ ਗਿਆ ਸੀ, ਮੈਂ ਗੱਲ ਕਰਨੀ ਆ ਗਿਆ।
ਕੋਟ ਬੁੱਢਾ ਜਥੇਬੰਦੀ ਵੱਲੋਂ ਜੀ ਮੰਗ ਪੱਤਰ ਦਿੱਤਾ ਗਿਆ ਜੀ। ਹਾਂਜੀ ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ ਜੀ, ਕੀ ਕਹਿਣਾ ਚਾਹੁੰਦੇ, ਕਿਹੜੇ ਵਿਸ਼ੇ ਤੇ ਦਿੱਤਾ ਗਿਆ, ਕੀ ਗੱਲਬਾਤ ਹੈ ਜੀ?
ਵੇਖੋ, ਵਿਸ਼ਾ ਇਹੋ ਹੀ ਆ ਸਾਡਾ ਇਲਾਕੇ ਚੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢੇ ਜਥੇਬੰਦੀ ਵੱਲੋਂ ਇੱਕ ਮੰਤਰੀ ਸਾਹਿਬ ਨੂੰ ਅੱਜ ਮੰਗ ਪੱਤਰ ਦਿੱਤਾ ਤੇ ਦੂਸਰਾ ਚੀਫ ਸਾਹਿਬ ਨੂੰ ਆ ਰਹੇ ਉਹਨਾਂ ਨੂੰ ਦੇਣਾ ਵੀ ਜਿਸ ਤਰ੍ਹਾਂ ਡਾਈ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਲੁੱਟ ਹੋ ਗਿਆ ਤਾਂ ਯੂਰੀਆ ਦੇ ਵਿੱਚ ਬੰਦ ਕੀਤੀ ਜਾਵੇ ਲੁੱਟ। ਕੰਟਰੋਲ ਰੇਟ ਤੇ ਯੂਰੀਆ ਦਾ ਮਤਲਬ ਯੂਰੀਆ ਦੇਣ, ਕਿਸੇ ਸਮਾਨ ਦੀ ਨਹੀਂ ਲੋੜ ਤੇ ਨਾ ਦਿੱਤਾ ਜਾਵੇ। ਇਹ ਕੋਟ ਬੁੱਢਾ ਜਥੇਬੰਦੀ ਮੰਗ ਪੱਤਰ ਇਸ ਕਰਕੇ ਦੇਣ ਦੀ ਵੀ ਅਫਸਰਾਂ ਨੂੰ, ਮੰਤਰੀ ਸਾਹਿਬ ਨੂੰ ਦੱਸ ਦਿੱਤਾ ਜਾਵੇ ਵੀ ਕੱਲ ਨੂੰ ਕੋਈ ਮੁੜ ਕੇ ਜਥੇਬੰਦੀ ਕੱਲ ਸਟੈਪ ਚੁੱਕਦੀ, ਕੋਈ ਇਹ ਨਾ ਕਹੇ ਅਸੀਂ ਤੇ ਵੇਖੋ ਕਿੱਡੇ ਪ੍ਰੇਮ ਦੇ ਨਾਲ ਬੋਲੇ ਤਾਂ ਪ੍ਰੇਮ ਨਾਲ ਮੰਗ ਪੱਤਰ ਦਿੱਤਾ।
ਬਿਲਕੁਲ ਜੀ, ਬਿਲਕੁਲ ਜੀ, ਬਿਲ-
ਸਾਡਾ ਕੰਮ ਆ ਮਸਲਾ ਹੱਲ ਕਰਨਾ ਕਿਸਾਨਾਂ ਦਾ। ਅਸੀਂ ਪੂਰੇ ਪੰਜਾਬ ਦੇ ਵਿੱਚ ਮੰਡ- ਕੋ ਆਪਣਾ ਕੈਬਨਿਟ ਮੰਤਰੀ ਸਾਹਿਬ ਲਾਲਜੀਤ ਭੁੱਲਰ ਪੂਰੇ ਪੰਜਾਬ ਦੇ ਵਿੱਚ ਸਾਰੇ ਡੀਲਰਾਂ ਦੇ ਜਿਹੜੇ ਆ ਉਹਨਾਂ ਦੇ ਮਾੜੀ ਜਿਹੀ ਨਕੇਲ ਪਾਈ ਆ, ਨੱਥ ਮਾਰੀ ਜਾਵੇ।
ਬਿਲਕੁਲ ਜੀ। ਵਾਹ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਫਤਿਹ।
ਆ ਕਰੋ
ਇਹ ਸਨ ਸੂਬਾ ਸਕੱਤਰ ਸਾਹਿਬ ਸਿੰਘ ਜੀ। ਹਾਂਜੀ ਪ੍ਰਧਾਨ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਜੀ? ਅੱਜ ਮੰਤਰੀ ਸਾਹਿਬ ਪਹੁੰਚੇ ਆ ਜਿਹੜੇ, ਵੇਖੋ ਬੜੀ ਵਧੀਆ ਸਾਹਿਬ ਸਿੰਘ ਉਹਨਾਂ ਨੇ ਜਿਹੜੇ ਗੱਲਬਾਤ ਕੀਤੀ ਹੈ ਵੀ ਵਾਕਿਆ ਡੀਏਪੀ ਦੇ ਨਾਲ ਕਈ ਕਈ ਬਲਾਵਾਂ ਦੇ ਦਿੰਦੇ ਸੀ ਜੀ, ਜਿਨ੍ਹਾਂ ਦੀ ਜ਼ਰੂਰਤ ਹੀ ਨਹੀਂ ਸੀ ਕਿਸਾਨ ਨੂੰ। ਤੇ ਤੁਹਾਡਾ ਕੀ ਵਿਚਾਰ ਹੈ ਜੀ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵੇਖੋ ਜੀ, ਪਹਿਲਾਂ ਜੋ ਅਸੂਲ ਆ ਸਾਡਾ ਕੋਟ ਬੁੱਢਾ ਜਥੇਬੰਦੀ ਦਾ ਵੀ ਜਿਹੜੀ ਗੱਲ ਕਰਨੀ ਹੈ ਪਹਿਲਾਂ ਟੇਬਲ ਟੋਪ ਕਰਨੀ ਆ, ਚਾਹੇ ਪਿਆਰ ਨਾਲ ਕਰਨੀ ਆ। ਅੱਜ ਸਾਨੂੰ ਪਤਾ ਲੱਗਾ ਇਹ ਮੰਤਰੀ ਸਾਹਿਬ ਆਏ ਆ, ਚਲੋ ਬੜੇ ਪਿਆਰ ਦੇ ਨਾਲ ਅਸੀਂ ਗੱਲਬਾਤ ਹੋਈ ਜਥੇਬੰਦੀ ਦੀ, ਉਹਨਾਂ ਨੇ ਬਹੁਤ ਪਿਆਰ ਨਾਲ ਮੰਗ ਪੱਤਰ ਦਿੱਤਾ, ਕਿਉਂਕਿ ਕਿਸਾਨ ਬਿਲਕੁਲ ਥੱਲੇ ਜਾ ਚੁੱਕਾ ਵਾ, ਉਸ ਤੇ ਸਾਡੇ ਹੜ੍ਹਾਂ ਨੇ ਮਾਰਤਾ, ਰਹਿੰਦਾ ਖੂੰਹਦਾ ਜਿਹੜਾ ਕੁਛ ਬਰਸਾਤ ਦਾ ਕਰਕੇ ਝੋਨੇ ਦਾ ਝਾੜ ਘੱਟ ਗਏ। ਕਿਸਾਨਾਂ ਦਾ ਇੱਥੋਂ ਤੱਕ ਹਾਲ ਆ ਵੀ ਐਤਕੀ ਕਈਆਂ ਬੰਦਿਆਂ ਤੋਂ ਉਧਾਰ ਵੀ ਨਹੀਂ ਮੁੜਨਾ ਜਿਹੜਾ ਸੌਦੇ ਪੱਤੇ ਦਾ ਲਿਆ ਵਾ। ਤੇ ਬਾਕੀ ਜਿਹੜਾ ਯੂਰੀਆ ਨਾਲ ਐਵੇਂ ਨਿੱਕੜ ਸੁੱਕੜ ਬੰਨੀ ਜਾਂਦੇ ਆ ਆਪਣਾ ਡੀਲਰ, ਉਹ ਗਾਂਹ ਦੁਕਾਨਦਾਰਾਂ ਨਾਲ ਬੰਨੀ ਜਾਂਦੇ, ਦੁਕਾਨਦਾਰ ਵੀ ਸਾਡੇ ਭਰਾ ਵਾ, ਉਹ ਕੀ ਕਰਨ ਜਦੋਂ ਮੰਨ ਲਓ ਡੇਢ ਲੱਖ ਦੀ ਗੱਡੀ ਯੂਰੀਆ ਦੀ, ਡੇਢ ਲੱਖ ਹੀ ਨਾਲ ਗੰਦ ਮੜਤਾ, ਉਹ ਕਿੱਥੇ ਖੜਨਗੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ,
ਆਖਰ ਉਹਨਾਂ ਨੇ ਵੀ ਮੰਨ ਲਓ ਆਪਦੀ ਕਮਾਈ ਕਰਨੀ, ਪਰਿਵਾਰ ਪਾਲਣਾ। ਅਸੀਂ ਮੰਤਰੀ ਸਾਹਿਬ ਨੂੰ ਇਹ ਗੱਲ ਕਹੀ ਵੀ ਇਹਨਾਂ ਡੀਲਰਾਂ ਦੇ ਸਖਤ ਸਖਤ ਨਕੇਲ ਕੱਸੀ ਜਾਵੇ, ਜੇ ਨਹੀਂ ਬਾਜ ਆਉਂਦੇ ਫਿਰ ਜੋ ਵੀ ਹੋਊਗਾ ਅਗਲੇ ਸਟੈਪ ਜਥੇਬੰਦੀ ਲਿਖੂਗੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿ- ਬਿਲਕੁਲ ਜੀ, ਬਹੁਤ ਵਧੀਆ ਗੱਲ ਜੀ, ਕਿਉਂਕਿ ਮੁੜ ਕੇ ਕਹਿਣਾ ਵੀ ਜਥੇਬੰਦੀ ਝੰਡੇ ਚੁੱਕਦੀ ਆ। ਵਾਕਿਆ ਬੜੀ ਵਧੀਆ ਵੀ ਉਹਨਾਂ ਨਾਲ ਵੀ ਜੇ ਕਿਤੇ ਗੱਲ ਪਿਆਰ ਨਾਲ ਹੋ ਜੇ ਉਹਦੇ ਗੱਲ ਦੀ ਨਾਲ ਦੀ ਰੀਸ ਨਹੀਂ। ਤੇ ਬੜਾ ਵਧੀਆ ਇਹਨਾਂ ਨੇ ਆਪਦਾ ਆਪਦਾ ਦੱਸਿਆ ਜੋ ਵੀ ਦੁੱਖ ਹੈਗਾ ਵਾ। ਤੇ ਹਾਂ, ਗੱਲ ਵੀ ਇਹੋ ਹੀ ਹੈ ਜੀ, ਹਰ ਇੱਕ ਕਿਸਾਨ ਨੂੰ ਇਸ ਗੱਲ ਦਾ ਸਾਹਮਣਾ ਕਰਨਾ ਪੈਂਦਾ ਹੈ ਜੀ, ਜਦੋਂ ਜ਼ਿਆਦਾ ਸਮਾਨ ਦਿੰਦੇ ਆ, ਚਲੋ ਡੀਏਪੀ ਦੇ ਨਾਲ ਜਾਂ ਕੋਈ ਵੀ ਚੀਜ਼ ਮਿਲਦੀ ਹੈ ਜੀ, ਆਪਣੀ ਯੂਰੀਆ ਹੋਰ ਬਲਾਵਾਂ ਬੜੀਆਂ ਮੜ੍ਹ ਦਿੰਦੇ ਆ ਜੀ। ਤੇ ਉਹਨਾਂ ਦਾ ਵਧੀਆ ਮੰਗ ਪੱਤਰ ਹੈ ਜੀ ਜਿਹੜਾ, ਵਧੀਆ ਗੱਲਬਾਤ ਸੁਣੀ ਆ ਮੰਤਰੀ ਸਾਹਿਬ ਨੇ। ਬਾਕੀ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਹਿ ਜਾਓ ਕਰ ਲਓ।